Sir
sir, Kejriਵਾਲ ਜੀ ਨੂੰ ਜ਼ਮਾਨਤ ਮਿਲ ਗਈ ਹੈ ਜੀ।
ਉਹ ਚੰਗਾ ਹੋਇਆ ਪੰਦਰਾਂ ਦਿਨਾਂ ਵਾਸਤੇ ਮਿਲੀ, ਪੰਦਰਾਂ ਦਿਨਾਂ ਬਾਅਦ ਫੇਰ ਉੱਥੇ ਹੀ ਜਾਣਗੇ ਜਿੱਥੋਂ ਆਏ ਨੇ।
ਬਾਜ
ਤੇ ਭਗਵੰਤ ਮਾਨ ਨੂੰ ਜਿਹੜਾ ਜ਼ਿੰਮੇਵਾਰ ਹੈ, ਸਾਰਿਆਂ ਨਾਲੋਂ ਵੱਧ ਨਸ਼ਾ ਤੇ ਤੁਹਾਨੂੰ ਪਤਾ ਜਲੰਧਰ ਵੈਸਟ 'ਚ ਵਿਕਦਾ, ਤੇ ਉਹਦੇ ਨੁਮਾਇੰਦੇ ਜਿਹੜੇ ਨੇ ਉਹਨਾਂ ਤੇ ਐਕਸ਼ਨ ਕਰੋ। ਜਿਹੜੇ ਲੋਕ ਨਸ਼ਾ ਵਿਕਾ ਰਹੇ ਨੇ ਇੱਥੇ, ਪਹਿਲੀ ਗੱਲ ਤੇ ਪੁਲਿਸ ਫੋਰਸ ਨੂੰ ਮੈਂ ਸਿੱਧੇ ਤੌਰ ਜ਼ਿੰਮੇਵਾਰ ਠਹਿਰਾਉਂਦਾ। ਪੁਲਿਸ ਫੋਰਸ ਦੀ ਮਰਜ਼ੀ ਤੋਂ ਬਿਨਾਂ ਕਿਤੇ ਨਸ਼ਾ ਇੱਕ ਦਿਨ ਵੀ ਨਹੀਂ ਵਿਕ ਸਕਦਾ। So obviously it's a very corrupt administration and I directly hold Bhagwant Mann responsible for this.
sir
ਤੇ ਬਾਕੀ ਇੱਥੇ ਇਹਨਾਂ ਦੇ ਐਮਪੀ ਤੇ ਐਮਐਲਏ ਜਿਹੜੇ ਨੇ ਇਸ ਰੂਲਿੰਗ ਪਾਰਟੀ ਦੇ, ਇਹ ਸ਼ਰੇਆਮ ਵੇਚਦੇ ਨੇ।
sir for
ਵੇਖੋ, ਕੁੰਵਰ ਵਿਜੇ ਪ੍ਰਤਾਪ ਨੇ ਕੁਲਦੀਪ ਸਿੰਘ ਧਾਲੀਵਾਲ ਦੀ ਖੁਦ ਹੀ ਰੈਲੀ 'ਚ ਕਿਹਾ ਕਿ ਮੇਰੇ ਏਰੀਏ ਵਿੱਚ ਅੰਮ੍ਰਿਤਸਰ ਨਾਰਥ 'ਚ ਦੋ ਇਹੋ ਜਿਹੇ ਅਫਸਰ ਲੱਗੇ ਨੇ ਜਿਹੜੇ ਰਾਘਵ ਚੱਢੇ ਨੇ ਲਗਵਾਏ ਨੇ, ਤੇ ਦੋ ਸਾਲ ਮੈਨੂੰ ਕੋਸ਼ਿਸ਼ ਕਰਦੇ ਰਹੇ, ਸਾਰਿਆਂ ਨੂੰ ਵੱਧ ਉਹ ਨਸ਼ਾ ਵਿਕਾ ਰਹੇ। ਵੇਖੋ, ਇੱਕ ਆਈਪੀਐਸ ਅਫਸਰ, ਇੱਕ ਆਈਜੀ ਜਿਹਨੇ ਤੇਰਾਂ ਸਾਲ ਦੀ ਨੌਕਰੀ ਛੱਡੀ ਆਈਪੀਐਸ ਨੇ, ਉਹਨੇ ਇਲਜ਼ਾਮ ਲਗਾਇਆ ਤਾਂ ਭਗਵੰਤ ਮਾਨ ਨੇ ਜਵਾਬ ਕਿਉਂ ਨਹੀਂ ਦਿੱਤਾ ਇਹਦਾ?
Sir, former minister Manishankar Aiyar का कहना है कि भारत को।
ਤੁਸੀਂ ਤੁਸੀਂ ਨਾ ਆਪਾਂ ਪੰਜਾਬ ਦੀ ਗੱਲ ਕਰੀਏ, ਤੂੰ ਹੁਣ ਇਹ ਤੋਂ ਟੈਲੀਫੋਨ ਤੋਂ ਪੜ੍ਹ ਪੜ੍ਹ ਕੇ ਮੈਨੂੰ ਸੁਣਾਈ ਜਾਂਦਾ, ਤੇ ਤੂੰ ਉਹ ਆਪਾਂ
ਪੰਜਾਬ ਦੀ ਗੱਲ ਕਰੋ।
ਬਾਜਵਾ ਜੀ ਪੰਜ ਬਾਜਵਾ ਜੀ, ਪੰਜਾਬ ਅ, ਦੇ ਵਿੱਚ ਇੰਡੀਆ ਗਠਬੰਧਨ ਅਸਰ ਨਹੀਂ ਕਰੇਗਾ, ਨੈਸ਼ਨਲ ਲੈਵਲ ਦੇ ਉੱਤੇ ਇੰਡੀਆ ਗਠਬੰਧਨ ਅਸਰ ਕਰ ਰਿਹਾ ਹੈ, ਇਹ ਫੰਡਾ ਸਮਝ ਨਹੀਂ ਆਇਆ।
ਪੰਜਾਬ ਦੀ ਗੱਲ ਕਰੀਏ। ਹਾਂ, ਨਹੀਂ ਵੇਖੋ, ਤੁਸੀਂ ਗੱਲ ਨਹੀਂ ਸਮਝਦੇ, ਫੰਡਾ ਸਮਝਣ ਦੀ ਲੋੜ ਹੀ ਨਹੀਂ। ਉਹ ਸਰਕਾਰ 'ਚ ਨੇ, ਅਸੀਂ ਮੇਨ ਆਪੋਜੀਸ਼ਨ। ਅਸੀਂ ਜੇ ਅਸੀਂ ਇਹੋ ਜਿਹੀ ਜਮਾਤ ਦੇ ਨਾਲ ਅਲਾਈਅੰਸ ਕਰ ਲੈਂਦੇ ਤੇ ਅੱਧੇ ਤੁਹਾਡੇ ਬੰਦੇ ਇਹਨਾਂ ਨੇ ਭਜਾ ਕੇ ਲੈ ਜਾਣੇ ਸੀ। ਕੋਈ ਕਸਰ ਛੱਡ ਰਿਹਾ ਭਗਵੰਤ ਅਜੇ ਵੀ? ਤੋ ਜੋ ਸਾਡੇ ਸਾਥੀਆਂ ਨੇ ਪਾਰਟੀ ਦੇ ਸਾਹਮਣੇ ਗੱਲ ਰੱਖੀ ਕਿ ਐਂਟੀ ਇਨਕੰਬੈਂਸੀ ਦਾ ਵੋਟ ਤੀਸਰੀ ਪਾਰਟੀ ਨੂੰ ਜਾਏਗਾ, ਹੁਣ ਸਾਨੂੰ ਐਡਵਾਂਟੇਜ ਆ ਰਿਹਾ ਜੀ। ਇਹਨਾਂ ਇਲੈਕਸ਼ਨਾਂ ਵਿੱਚ ਜਿਹੜਾ ਰਿਜ਼ਲਟ ਆਏਗਾ, ਵੇਖੋ, ਜਾਂ ਤੇ ਲੋਕ ਮੋਦੀ ਨੂੰ ਵੋਟ ਪਾਣਗੇ, ਜਿਨ੍ਹਾਂ ਨੇ ਮੋਦੀ ਦੇ ਵਿਰੋਧ ਚ ਪਾਣੀ ਹੈ, ਪੰਜਾਬ ਵਿਰੋਧ ਜਾ ਰਿਹਾ, ਉਹਨਾਂ ਕੋਲ ਤਿੰਨ ਵਿਕਲਪ ਨੇ, ਇੱਕ ਕਾਂਗਰਸ, ਇੱਕ ਆਪ ਤੇ ਇੱਕ Akali Dal. Akali Dal is seen to be the two sides of the same coin. ਇਹ ਤਾਂ ਮਜਬੂਰੀ ਨਾਲ ਰੁਕ ਗਏ ਕਿਉਂਕਿ ਕਿਸਾਨਾਂ ਦੇ ਡਰ ਤੋਂ ਹੀ ਰੁਕੇ ਨੇ। ਇਹ ਸਤਾਈ ਚ ਫੇਰ ਇਕੱਠੇ ਹੋਣੇ ਕਿਉਂਕਿ ਨਾ ਬੀਜੇਪੀ ਨੂੰ ਕੁਝ ਲੱਭਣਾ ਨਾ ਅਕਾਲੀ ਦਲ। ਅੱਛਾ, ਅਲਾਈਅੰਸ ਦੀ ਗੱਲ ਮੈਂ ਕਰਨਾ ਚਾਹੁੰਦਾ। ਜਿਹੜਾ ਇੰਡੀਆ ਬਲਾਕ ਦਾ ਅਲਾਈਅੰਸ, ਉਹਦੇ ਚੇਅਰਮੈਨ ਅਸੀਂ ਆ, ਮੈਂਬਰ ਆਪ ਹੈ। ਕੇਜਰੀਵਾਲ ਨੇ, ਮਮਤਾ ਬੈਨਰਜੀ ਨੇ ਤੇ ਊਧਵ ਠਾਕਰੇ ਜੀ ਨੇ ਪਟਨੇ ਦੀ ਰੈਲੀ 'ਚ ਇਹ ਗੱਲ ਕਹੀ ਹੈ ਕਿ ਜੇ ਇੰਡੀਆ ਅਲਾਈਅੰਸ ਨੂੰ ਮੈਜੋਰਟੀ ਮਿਲੇਗੀ ਤੇ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ। ਤਾਂ ਮੇਰੀ ਅਪੀਲ ਪੰਜਾਬੀਆਂ ਨੂੰ ਇਹ ਹੈ, ਜਦੋਂ ਇਹਨਾਂ ਨੇ ਪ੍ਰਾਈਮ ਮਿਨਿਸਟਰ ਹੀ ਕਾਂਗਰਸ ਦਾ ਬਣਾਉਣਾ, ਫਿਰ ਆਪ ਨੂੰ ਵੋਟ ਕਿਹੜੀ ਗੱਲੋਂ ਪਾਣੀ? ਫਿਰ ਸਿੱਧੇ ਤੌਰ ਕਾਂਗਰਸ ਨੂੰ ਪਾਓ।